ਟੁੱਟਦੇ ਨੇ ਘਰ ਟੁੱਟਣੇ।
ਬਿਲਕੁਲ।
ਘਰ ਦਾ ਟੁੱਟਣਾ ਕੋਈ ਸੁਪਨੇ ਦਾ ਟੁੱਟਣਾ ਨਹੀਂ ਹੁੰਦਾ। ਘਰ ਦਾ ਟੁੱਟਣਾ ਕਿਸੇ ਵੰਗ ਚੂੜੀ ਦਾ ਟੁੱਟਣਾ ਨਹੀਂ ਹੁੰਦਾ। ਘਰ ਟੁੱਟਦਾ ਤੇ ਖੜਾਕ ਚਾਰੇ ਪਾਸੇ ਸੁਣਦਾ ਹੈ। ਇਹ ਜਦੋਂ ਦੋ ਜੀ ਜੁੜਦੇ ਨੇ, ਮੈਰਿਜਸ ਹੁੰਦੀਆਂ ਨੇ, ਉਹ ਦੋ ਮੁੰਡਾ ਕੁੜੀ ਦੀ ਮੈਰਿਜ ਨਹੀਂ ਹੁੰਦੀ, ਬਲਕਿ ਦੋ ਪਰਿਵਾਰਾਂ ਦਾ ਮਿਲਨ ਹੁੰਦਾ ਹੈ।
ਹੂੰ, ਬਿਲਕੁਲ।
ਰਿਸ਼ਤਿਆਂ ਦਾ ਮਿਲਨ ਹੈ। ਉਹ ਫਿਰ ਰਿਸ਼ਤੇ ਤਿੜਕਦੇ ਨੇ। ਉਹ ਰਿਸ਼ਤਿਆਂ ਦੇ ਵਿੱਚ ਸਿਆਣਾ ਮਾਪਾ ਜਿਹੜਾ ਆ, ਉਹ ਗੱਲ ਕਈ ਹੁੰਦਾ ਕੀ ਆ, ਆਮ ਤੌਰ ਤੇ ਹੁੰਦਾ ਕੀ ਹੈ, ਤਿੜਕਣਾ ਟੁੱਟਣਾ। ਕੁੜੀ ਨੇ ਜੋ ਤੁਹਾਨੂੰ ਕਿਹਾ, ਮੁੰਡੇ ਨੇ ਤੁਹਾਨੂੰ ਜੋ ਕੁਝ ਕਿਹਾ, ਉਹ ਕੁਝ ਲੈ ਕੇ ਉਹਨਾਂ ਨੇ ਉਹਨਾਂ ਨਾਲ ਲੜਨਾ ਸ਼ੁਰੂ ਕਰ ਦੇਣਾ। ਤੁਸੀਂ ਦੋਨਾਂ ਨੂੰ ਸੁਣੋ, ਉਹਨਾਂ ਨੂੰ ਬਿਠਾਓ, ਮਾਪੇ ਨਾਲ ਬੈਠੋ, ਉਹਨਾਂ ਦੇ ਕੋਈ ਖਾਸ ਮਿੱਤਰ ਨੇ, ਉਹਨਾਂ ਨੂੰ ਬਿਠਾਓ, ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਕਹੋ ਵੀ ਕਿਉਂ ਨੇ।
ਬਿਲਕੁਲ।
ਜੇ ਕੋਈ ਬੱਚਾ ਹੋ ਗਿਆ, ਭਾਈ ਇਸ ਬੱਚੇ ਦਾ ਕੋਈ ਕਸੂਰ ਹੈ? ਬੱਚੇ ਨੂੰ ਤਾਂ ਮਾਂ ਵੀ ਚਾਹੀਦੀ ਹੈ, ਬੱਚੇ ਨੂੰ ਪਿਓ ਵੀ ਚਾਹੀਦਾ।
ਸੋ ਤੁਸੀਂ ਕਹਿ ਰਹੇ ਹੋ ਰਿਸ਼ਤੇ ਸੰਭਾਲ ਲਓ।
ਰਿਸ਼ਤੇ ਜਿਹੜੇ ਨੇ ਉਹ ਸੰਭਾਲਣ ਦੀ ਲੋੜ ਹੈ। ਜਿਹੜੇ ਕਿ ਅਸੀਂ ਵੀ ਔਲਾਦ ਆ, ਮਾਪੇ ਔਲਾਦ ਆ ਅਸੀਂ। ਮਾਪੇ, ਜੇ ਮੈਂ ਧੀ ਵਾਲੀ ਆ ਤੇ ਮੈਂ ਆਪਣੀ ਧੀ ਦਾ ਹੀ ਪੱਖ ਪੂਰੂੰਗੀ।
ਇਹ ਤਾਂ ਹੈ।
ਜੇ ਮੈਂ ਪੁੱਤ ਵਾਲੀ ਆ ਤਾਂ ਮੈਂ ਕਹੂੰ ਮੇਰਾ ਮੁੰਡਾ, ਇਹ ਤੁਹਾਡੀ ਹੋਈ ਕੁੜੀ ਇਦਾਂ ਦੀ ਹੈ।
ਬਿਲਕੁਲ।
ਦੂਜੀ ਗੱਲ ਇਹ ਜਿਹੜੀ ਮੇਨ ਗੱਲ ਮੈਂ ਸਮਝਦੀ ਆ ਇਹ ਹੈ ਕਿ ਜਦੋਂ ਨਵਾਂ ਜੋੜਾ ਵਿਆਹ ਕੇ ਆਉਂਦਾ, ਵਿਆਹ ਹੁੰਦਾ ਹੈ, ਉਹਦੇ 'ਚ ਇੰਟਰਫੀਰੈਂਸਸ ਨਹੀਂ ਹੋਣੀਆਂ ਚਾਹੀਦੀਆਂ ਪਰਿਵਾਰ ਦੀਆਂ। ਉਹ ਇੰਟਰਫੀਰੈਂਸ ਇੰਨੇ ਕੁ 'ਚ ਹੀ ਹੋਣੀਆਂ ਚਾਹੀਦੀਆਂ ਨੇ ਕਿ ਕੋਈ ਚੀਜ਼ ਦੇਣੀ ਹੈ, ਕੋਈ ਚੀਜ਼ ਲੈਣੀ ਹੈ, ਹੈਨਾ। ਉਹਨਾਂ ਬੱਚੇ ਨਾਲ ਨਵੇਂ ਨਵੇਂ ਜੁੜੇ ਨੇ, ਉਹਨਾਂ ਦੀ ਆਪਣੀ ਆਪਣੀਆਂ ਲੋੜਾਂ ਨੇ। ਹੁਣ ਉਹਨਾਂ ਦੀ ਆਪਣੀ ਇੱਕ ਦੁਨੀਆ ਆ।
ਬਿਲਕੁਲ।
ਜਿਹੜੀ ਮਾਂ ਆ, ਉਹ ਜੇ ਪੁੱਤ ਦੀ ਮਾਂ ਆ ਤੇ ਉਹ ਆਪਣੀ ਜਿਹੜੀ ਉਹਦੇ ਨਾਲ ਪਰਨਾਈ ਗਈ ਹੈ ਉਹਦੀ ਵੀ ਮਾਂ ਬਣੇ, ਜਿਹੜਾ ਕਿ ਬਹੁਤ ਘੱਟ ਹੁੰਦਾ ਹੈ।
ਬਿਲਕੁਲ।
ਬਹੁਤ ਘੱਟ ਹੁੰਦਾ ਹੈ। ਅੱਜ ਆਪਾਂ ਮਾਂ ਜੇ ਕੁੜੀ ਨਹੀਂ ਪੁੱਛਦੀ, ਬੱਚੇ ਆਪਾਂ ਅੱਜ ਕੀ ਖਾਵਾਂਗੇ ਸ਼ਾਮ ਨੂੰ, ਹੈ, ਜਾਂ ਮਾਂ ਸੱਸ ਤੋਰੇ ਉਹਨੂੰ ਵੀ ਸ਼ਾਮ ਨੂੰ ਤੁਸੀਂ ਸੈਰ ਕਰਿ ਆਓ, ਬਾਜ਼ਾਰ ਜਾ ਆਓ, ਅੱਜ ਤੁਸੀਂ ਖਾਣਾ ਬਾਹਰ ਖਾ ਆਓ।
ਬਿਲਕੁਲ।
ਬਿਲਕੁਲ।
ਇਹ ਜਿਹੜਾ ਹੈਗਾ, ਜੇ ਅਸੀਂ ਮਾਪੇ ਨਹੀਂ ਸੁਧਰਾਂਗੇ, ਇਹੀ ਸਮਝਾਂਗੇ ਵੀ ਮੇਰੀ ਸੱਸ ਨੇ ਮੈਨੂੰ ਕਿਵੇਂ ਤੰਗ ਕੀਤਾ ਸੀ, ਮੇਰੀ ਸੱਸ ਨੇ ਮੈਨੂੰ ਕਿਵੇਂ ਆਪਦੇ ਘਰ ਵਾਲੇ ਨੂੰ ਮਿਲਣ ਜਾਣ ਨਹੀਂ ਦਿੰਦੀ ਹੁੰਦੀ ਸੀ ਉਹ, ਫੇਰ ਤਾਂ ਭਾਈ ਸਾਡੇ ਕੋਲ ਕੋਈ ਜਗ੍ਹਾ ਹੀ ਨਹੀਂ ਹੈ।
ਬਿਲਕੁਲ ਬਿਲਕੁਲ। ਸੋ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ।
ਪੂਰੇ ਪਰਿਵਾਰ ਦੀ। ਜਿਹੜੀ ਨਣਦ ਹੈ, ਉਹ ਨਣਦ ਬਣ ਕੇ ਨਾ, ਨਣਦ ਬਹੇਲ ਨਾ ਬਣੇ, ਨਣਦ ਸਹੇਲੀ ਬਣੇ।